ਹੁਣ ਵੀ ਮੈਂ ਤੁਹਾਨੂੰ ਕਹਿਣਾ, ਪੰਜਾਬ ਦੀ ਧਰਤੀ 'ਚ ਕਿਸਾਨ ਬੈਠੇ ਹਰਿਆਣੇ ਨਹੀਂ ਗਏ ਆ, ਉਹਨਾਂ ਦੀ ਹਿਫਾਜ਼ਤ, ਉਹਨਾਂ ਦੀ ਬਚਾਅ ਕਰਨ ਦੀ ਜ਼ਿੰਮੇਵਾਰੀ ਭਗਵੰਤ ਮਾਨ ਜੀ ਤੁਹਾਡੀ ਹੈ, ਜਿਹਦੇ 'ਚ ਤੁਸੀਂ ਫੇਲ ਹੋ ਰਹੇ ਹੋ। ਤੁਸੀਂ ਟਾਊਟੀ ਕਰ ਰਹੇ ਸੀ, ਮੈਂ ਪਹਿਲੇ ਦਿਨ ਦਾ ਕਹਿ ਰਿਹਾ, ਤੁਸੀਂ ਕਿਸਾਨਾਂ ਦੀ ਮੁਖਬਰੀ ਕਰ ਰਹੇ ਹੋ। ਅੱਜ ਨੁਕਸਾਨ ਜੇ ਕਿਸਾਨ ਤੇ ਖੇਤ ਮਜ਼ਦੂਰ ਦਾ ਪੰਜਾਬ 'ਚ ਕੋਈ ਕਰ ਰਿਹਾ, ਇਹ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਭਗਵੰਤ ਮਾਨ ਕਰ ਰਿਹਾ, ਜਿਹੜਾ ਉਹਨਾਂ ਨਾਲ ਬਹਿ ਕੇ, ਉਹਨਾਂ ਨਾਲ ਬਿਠਾਉਂਦਾ, ਉਹਨਾਂ ਨਾਲ ਬਹਿੰਦਾ, ਮਗਰ ਮੁੜ ਕੇ ਉਹਨਾਂ ਨੂੰ ਧੋਖਾ ਦਿੰਦਾ।
ਕਿਸਾਨੀ ਅੰਦੋਲਨ ਨੂੰ ਲੈ ਕੇ ਕਿਸਾਨ ਆਪਣੇ ਹੱਕਾਂ ਦੇ ਲਈ ਲੜਦੇ ਹੋਏ ਅੱਜ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਪ੍ਰੋਟੈਸਟ ਕਰ ਰਹੇ ਸੀ। ਇਸ ਦੇ ਦੌਰਾਨ ਹੀ ਜੋ ਵੀ ਕੁਝ ਅੱਜ ਕਿਸਾਨਾਂ ਦੇ ਨਾਲ ਹੋਇਆ, ਪੰਜਾਬ ਦੀਆਂ ਵਿਰੋਧੀ ਪਾਰਟੀਆਂ ਨੇ ਆਪ ਸਰਕਾਰ ਦੀ ਜੰਮ ਕੇ ਨਿਖੇਧੀ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਵਿਕਰਮਜੀਤ ਸਿੰਘ ਮਜੀਠੀਆ ਨੇ ਆਪ ਤੇ ਵਰਦਿਆਂ ਹੋਇਆਂ ਕਿਹਾ ਕਿ ਇੱਕ ਪਾਸੇ ਤਾਂ ਭਗਵੰਤ ਮਾਨ ਸਰਕਾਰ ਹਰਿਆਣਾ ਪੁਲਿਸ ਦੇ ਉਹਨਾਂ ਮੁਲਾਜ਼ਮਾਂ ਖਿਲਾਫ ਕੋਈ ਕਾਰਵਾਈ ਨਹੀਂ ਕਰ ਰਹੀ ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਦੋ ਸੌ ਕਿਸਾਨਾਂ ਨੂੰ ਹੰਝੂ ਗੈਸ ਦੇ ਗੋਲਿਆਂ, ਪੈਲਟ ਗੋਲੀਆਂ, ਰਬੜ ਦੀਆਂ ਗੋਲੀਆਂ ਨਾਲ ਗੰਭੀਰ ਜ਼ਖਮੀ ਕੀਤਾ, ਤੇ ਹੁਣ ਦੂਜੇ ਪਾਸੇ ਇਹਨਾਂ ਹੁਕਮ ਜਾਰੀ ਕੀਤਾ ਕਿ ਪੰਜਾਬ ਦੇ ਕਿਸਾਨਾਂ ਦੀ ਮਸ਼ੀਨਰੀ ਹਰਿਆਣਾ ਪੰਜਾਬ ਬਾਰਡਰਾਂ ਤੇ ਨਾ ਪਹੁੰਚਣ ਦਿੱਤੀ ਜਾਵੇ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਜ਼ਰੂਰਤ ਦੇ ਸਮੇਂ ਵਿੱਚ ਕਿਸਾਨਾਂ ਦੀ ਹਮਾਇਤ ਕਰਨ ਵਿੱਚ ਨਾਕਾਮ ਰਹੇ ਨੇ। ਮਜੀਠੀਏ ਨੇ ਕਿਹਾ ਕਿ ਭਗਵੰਤ ਮਾਨ ਦਾ ਟੋਟੀ ਕਰਨਾ ਤੇ ਕੇਂਦਰ ਤੇ ਹਰਿਆਣਾ ਸਰਕਾਰ ਦੇ ਹੱਥਾਂ 'ਚ ਖੇਡਣਾ ਬਹੁਤ ਮੰਦਭਾਗਾ ਹੈ।
ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ, ਅਫਸੋਸ ਹੈ, ਜਿਹੜੇ ਕਿਸਾਨੀ ਦੇ ਹੱਕ 'ਚ ਖਲੋਤੇ ਹੈ ਉਸ ਨੌਜਵਾਨ ਦੇ ਪਰਿਵਾਰ ਨਾਲ ਜਿੱਥੇ ਮੈਂ ਦੁੱਖ ਸਾਂਝਾ ਕਰਦਾ, ਮਗਰ ਉਸ ਤੋਂ ਵੱਡਾ ਦੁੱਖ ਤੇ ਅਫਸੋਸ ਇਸ ਗੱਲ ਦਾ ਹੈ ਕਿ ਪੰਜਾਬ ਪੁਲਿਸ ਇੱਕ ਡਿਨਾਇਲ ਮੋਡ ਤੇ ਚੱਲ ਰਹੀ ਹੈ। ਮੈਂ ਇਹੀ ਪੁੱਛਣਾ ਚਾਹੁੰਦਾ ਸੀ ਕਿ ਚੀਫ ਮਿਨਿਸਟਰ ਸਾਹਿਬ ਜਾਂ ਤੁਸੀਂ, ਮੈਨੂੰ ਪਤਾ ਕਿਉਂਕਿ ਤੁਸੀਂ ਹੋਮ ਮਿਨਿਸਟਰ ਹੋ, ਤੁਸੀਂ ਇਹ ਸਾਰਾ ਕੰਮ ਆਪ ਦੇਖ ਰਹੇ ਹੋ, ਤੁਹਾਡੇ ਤੋਂ ਬਿਆਨ ਦਿੰਦੇ ਨੂੰ ਘਬਰਾਹਟ ਹੁੰਦੀ ਆ ਜਾਂ ਤੁਹਾਡੇ ਡੀਜੀਪੀ ਸਾਹਿਬ ਕਹਿ ਦਿੰਦੇ? ਇੱਕ ਆਪਦੀ ਵੈਬਸਾਈਟ ਤੋਂ ਟਵੀਟ ਕਰੀ ਜਾ ਰਹੇ, ਮੈਂ ਜੋ ਟਵੀਟ ਕਰ ਰਿਹਾ ਆਪ ਕਰ ਰਿਹਾ। ਔਰ ਪਿਛਲੇ ਕਈ ਦਿਨਾਂ ਤੋਂ ਇਸ ਗੱਲ ਦੀ ਚਰਚਾ ਚੱਲ ਰਹੀ ਹੈ ਕਿ ਜੇ ਭਗਵੰਤ ਮਾਨ ਜੀ ਕਿਸਾਨਾਂ ਨਾਲ ਖਲੋਤੇ ਆ ਤੇ ਭਾਈ ਲਾਅ ਐਂਡ ਆਰਡਰ ਤੁਹਾਡਾ ਜ਼ਿੰਮੇਵਾਰੀ ਹੈ, ਕਾਰਵਾਈ ਕਿਉਂ ਨਹੀਂ? ਤੁਹਾਨੂੰ ਇੱਕ ਮੈਸੇਜ ਆਉਂਦਾ ਹੈ ਹਰਿਆਣੀ ਸਰਕਾਰ ਤੋਂ, ਖੱਟਰ ਸਾਹਿਬ ਤੋਂ, ਕਿ ਜੀ ਕੋਈ ਪੋਕਲੇਨ, ਕੋਈ ਜੇਸੀਬੀ, ਕੋਈ heavy duty machinery Ambala border ਵਾਲੀ ਜਾਂ ਸਿੰਘੂ ਬਾਰਡਰ, ਸ਼ੰਭੂ ਬਾਰਡਰ ਵਾਲੀ ਲਿਜਾਣ ਨਹੀਂ ਦੇਣੀ ਚਾਹੀਦੀ। ਤੁਸੀਂ ਇੱਕ ਮਿੰਟ 'ਚ ਉਹਨੂੰ ਲਾਗੂ ਕਰਦੇ ਹੋ। ਇਹ ਵੀ ਮੈਂ ਟਵੀਟ ਕੀਤਾ ਸੀ ਸਵੇਰੇ। ਇਸ ਲਈ ਇਸ ਨੌਜਵਾਨ ਕਿਸਾਨ ਦੀ ਮੌਤ ਲਈ ਜ਼ਿੰਮੇਵਾਰ ਹਰਿਆਣਾ ਸਰਕਾਰ ਤਾਂ ਹੈ ਹੀ, ਮਗਰ ਸਭ ਤੋਂ ਵੱਡਾ ਗੁਨੇਗਾਰ ਭਗਵੰਤ ਮਾਨ ਹੈ। ਇਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ, ਮੇਰੀ ਇਹ ਮੰਗ ਹੈ। ਔਰ ਇਹਨਾਂ ਕਿਸਾਨਾਂ ਦੀ ਹੁਣ ਵੀ ਮੈਂ ਬੇਨਤੀ ਕਰਦਾ ਕਿ wake up before it's too late. ਇਹਨਾਂ ਦੀ ਇਹਨਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਹੈ। ਜੇ ਪੰਜਾਬ ਦੀ ਧਰਤੀ ਤੇ ਆ ਕੇ ਕੋਈ ਤੁਹਾਡੇ ਬਸ਼ਿੰਦਿਆਂ ਤੇ, ਤੁਹਾਡੇ ਕਿਸਾਨਾਂ ਤੇ, ਤੁਹਾਡੇ ਖੇਤ ਮਜ਼ਦੂਰਾਂ ਤੇ ਕੋਈ ਅਟੈਕ ਕਰ ਰਿਹਾ, ਉਹਦਾ ਜਵਾਬ ਦੇਣਾ, ਉਹਨਾਂ ਦੀ ਹਿਫਾਜ਼ਤ ਕਰਨੀ ਤੁਹਾਡੀ ਫਰਜ਼ ਦੀ ਅਦਾਇਗੀ ਕਰੋ ਜਿਸ ਤੋਂ ਤੁਸੀਂ ਭੱਜ ਰਹੇ ਹੋ। ਔਰ ਮੈਂ ਇਸ ਕਿਸਾਨ ਭਰਾ ਨਾਲ, ਕਿਸਾਨ ਜਥੇਬੰਦੀਆਂ ਨਾਲ, ਜਿਹੜਾ ਆਪ ਦੀ ਬੜੀ ਜਾਇਜ਼ ਮੰਗਾਂ ਨੂੰ ਲੈ ਕੇ ਅੱਜ ਸਿਰਫ ਮੰਗ ਕੀ ਹੈ ਕਿ ਸਾਨੂੰ ਸਾਡੀ ਰਾਜਧਾਨੀ ਤੇ ਜਾ ਲੈਣ ਦਿਓ, ਜੈ ਜਵਾਨ ਜੈ ਕਿਸਾਨ ਦੀ ਗੱਲ ਕਰਨ ਵਾਲੇ ਅੱਜ ਉਹ ਆਪ ਦੀ ਰਾਜਧਾਨੀ ਤੱਕ ਨਹੀਂ ਜਾ ਸਕਦੇ। ਇਸ ਲਈ ਉਹਨਾਂ ਨੂੰ ਪੀਸਫੁਲੀ ਡੈਮੋਕ੍ਰੇਸੀ 'ਚ, ਲੋਕਤੰਤਰ 'ਚ ਧਰਨਾ ਪ੍ਰਦਰਸ਼ਨ ਅਲਾਊਡ ਆ, ਉਹਨਾਂ ਨੂੰ ਕਰ ਲੈਣ ਦਿਆ ਜਾਵੇ। ਇਹ ਖੂਨ ਦੀ ਹੋਲੀ, ਖੂਨ ਖਰਾਬਾ ਨਾ ਕਰੋ। ਇਹਦੇ ਲਈ ਜ਼ਿੰਮੇਵਾਰ ਕੇਜਰੀਵਾਲ ਤੇ ਭਗਵੰਤ ਮਾਨ ਤੇ ਭਾਜਪਾ ਦੇ ਸਰਕਾਰ ਹੋਣਗੀ।
ਮਜੀਠੀਏ ਨੇ ਕਿਹਾ ਕਿ ਅੱਜ ਆਪਣੇ ਪੰਜਾਬੀ ਕਿਸਾਨਾਂ ਮਜ਼ਦੂਰਾਂ ਦੇ ਨਾਲ ਹੀ ਨਹੀਂ ਖੜ ਸਕਿਆ, ਉਹਨਾਂ ਦੀ ਹਿਫਾਜ਼ਤ ਹੀ ਨਹੀਂ ਕਰ ਸਕਿਆ। ਮੁਖਬਰ ਬਣ ਟੌਟੀ ਕਰਕੇ ਜੋ ਭਗਵੰਤ ਮਾਨ ਕਿਸਾਨਾਂ ਨਾਲ ਕਰ ਰਿਹਾ, ਉਹ ਪੰਜਾਬ ਦੇ ਲੋਕ ਕਦੇ ਵੀ ਨਹੀਂ ਭੁੱਲਣਗੇ। ਭਗਵੰਤ ਮਾਨ ਰੰਗਾ ਰੰਗ ਪ੍ਰੋਗਰਾਮ ਤੇ ਪੰਜਾਬ ਦੇ ਵਿੱਚ ਇਹੋ ਜਿਹੇ ਹਾਲਾਤ ਬਣੇ ਹੋਣ ਅਤੇ ਹਾਲਾਤਾਂ ਨੂੰ ਨਜ਼ਰਅੰਦਾਜ਼ ਕਰਕੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਪਿਛਲੇ ਦਿਨਾਂ ਤੋਂ ਵਿਦੇਸ਼ ਦੀ ਸੈਰ ਕਰ ਰਹੇ ਨੇ, ਇਸ ਤੋਂ ਗੈਰ ਜ਼ਿੰਮੇਵਾਰੀ ਕੀ ਹੋ ਸਕਦੀ ਹੈ? ਖੇਤੀ ਪ੍ਰਧਾਨ ਸੂਬਾ ਮੰਨੇ ਜਾਂਦੇ ਪੰਜਾਬ ਦੀ ਧਰਤੀ ਤੇ ਜੋ ਕਿਸਾਨਾਂ ਨਾਲ ਜ਼ੁਲਮ ਹੋ ਰਿਹਾ ਉਹ ਅਸਹਿ ਹੈ। ਇੱਕ ਪਾਸੇ ਪੰਜਾਬ ਦੇ ਕਿਸਾਨਾਂ ਨਾਲ ਭਗਵੰਤ ਮਾਨ ਦੀ ਸ਼ਹਿ ਤੇ ਧੱਕਾ ਤਸ਼ੱਦਦ ਹੋ ਰਿਹਾ, ਦੂਜੇ ਪਾਸੇ ਟੌਟੀ ਕਰਕੇ ਮੁੱਖ ਮੰਤਰੀ ਰੰਗਾਰੰਗ ਪ੍ਰੋਗਰਾਮ ਉਲੀਕ ਕੇ ਅੰਨਦਾਤਾ ਕਿਸਾਨਾਂ ਦੇ ਜ਼ਖਮਾਂ ਤੇ ਲੂਣ ਛਿੜਕ ਰਹੇ ਨੇ। ਕਿਸਾਨਾਂ ਦੇ ਨਾਲ ਜੋ ਵੀ ਕੁਝ ਹੋਇਆ, ਉਸ ਨੂੰ ਲੈ ਕੇ ਪੰਜਾਬ ਦੇ ਲੋਕ ਕਦੇ ਵੀ ਆਪ ਸਰਕਾਰ ਤੇ ਭਾਜਪਾ ਸਰਕਾਰ ਨੂੰ ਮਾਫ ਨਹੀਂ ਕਰਨਗੇ।